ਤੁਸੀਂ ਸੋਚ ਸਕਦੇ ਹੋ ਕਿ ਦੁਨੀਆ ਦੇ ਵਿੱਚ ਇੱਕ ਅਜਿਹਾ ਰੇਲਵੇ ਸਟੇਸ਼ਨ ਵੀ ਸੀ ਜਿਹੜਾ ਸਿਰਫ ਇੱਕ ਸਕੂਲ ਦੀ ਕੁੜੀ ਦੇ ਲਈ ਚੱਲਦਾ ਸੀ। ਇਹ ਸੀ ਜਪਾਨ ਦਾ ਕਾਮਾਆਸਿਰਾ ਤਾਕਹੀ ਰੇਲਵੇ ਸਟੇਸ਼ਨ। ਜਪਾਨ ਦੀ ਗੌਰਮੈਂਟ ਇਸ ਸਟੇਸ਼ਨ ਨੂੰ ਬੰਦ ਕਰਨ ਦਾ ਫੈਸਲਾ ਲੈ ਲੈਂਦੀ ਹੈ, ਕਿਉਂਕਿ ਕੋਈ ਵੀ ਯਾਤਰੀ ਇਸ ਰੇਲਵੇ ਸਟੇਸ਼ਨ ਤੋਂ ਸਫ਼ਰ ਨਹੀਂ ਕਰਦਾ ਸੀ, ਟ੍ਰੇਨ ਦੇ ਵਿੱਚ ਨਹੀਂ ਬੈਠਦਾ ਸੀ। ਤੇ ਇਹ ਸਟੇਸ਼ਨ ਨੂੰ ਜਪਾਨ ਦੀ ਗੌਰਮੈਂਟ ਇਸ ਕਰਕੇ ਬੰਦ ਨਹੀਂ ਕਰਦੀ, ਕਿਉਂਕਿ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਸ ਰੇਲਵੇ ਸਟੇਸ਼ਨ ਤੋਂ ਇੱਕ ਛੋਟੀ ਬੱਚੀ ਹਰ ਰੋਜ਼ ਇਸ ਟ੍ਰੇਨ ਦੇ ਵਿੱਚ ਚੜ੍ਹਦੀ ਹੈ ਤੇ ਆਪਣੇ ਸਕੂਲ ਜਾਂਦੀ ਹੈ। ਇਸ ਬੱਚੀ ਤੋਂ ਬਿਨਾਂ ਇਸ ਟ੍ਰੇਨ ਵਿੱਚ ਕੋਈ ਨਹੀਂ ਹੁੰਦਾ ਸੀ। ਜਪਾਨ ਦੀ ਸਰਕਾਰ ਨੇ ਇਹ ਕਿਹਾ ਕਿ ਜਦੋਂ ਤੱਕ ਇਹ ਬੱਚੀ ਆਪਣਾ ਸਕੂਲ ਨਹੀਂ ਕੰਪਲੀਟ ਕਰ ਲੈਂਦੀ, ਉਦੋਂ ਤੱਕ ਇਹ ਟ੍ਰੇਨ ਇਸ ਬੱਚੀ ਦੇ ਲਈ ਚੱਲੇਗੀ ਤੇ ਟ੍ਰੇਨ ਦਾ ਟਾਈਮ ਵੀ ਉਸ ਬੱਚੀ ਦੇ ਸਕੂਲ ਦੇ ਹਿਸਾਬ ਨਾਲ ਸੈੱਟ ਕਰ ਦਿੱਤਾ ਗਿਆ। ਇਹ ਟ੍ਰੇਨ ਸਿਰਫ ਇਸ ਕੁੜੀ ਦੇ ਲਈ ਹੀ ਚੱਲਦੀ ਸੀ। ਇੱਕ ਵਾਰ ਇਸ ਨੂੰ ਘਰ ਤੋਂ ਸਕੂਲ ਤੱਕ ਲੈ ਆਉਂਦੀ ਸੀ, ਫਿਰ ਸਕੂਲ ਤੋਂ ਘਰ ਤੱਕ ਲੈ ਜਾਂਦੀ ਸੀ। ਜਦੋਂ ਸੰਨ 2016 ਦੇ ਵਿੱਚ ਜਪਾਨ ਦੀ ਕੁੜੀ ਦਾ ਸਕੂਲ ਪੂਰਾ ਹੋ ਜਾਂਦਾ ਹੈ, ਤਾਂ ਇਹ ਸਟੇਸ਼ਨ ਹਮੇਸ਼ਾ ਲਈ ਬੰਦ ਕਰ ਦਿੱਤਾ ਜਾਂਦਾ ਹੈ। ਇਹ ਜਪਾਨ ਦਾ ਇੱਕ ਰੇਲਵੇ ਸਟੇਸ਼ਨ ਹੀ ਨਹੀਂ ਸੀ, ਬਲਕਿ ਇੱਕ ਮੈਸੇਜ ਸੀ ਪੂਰੀ ਦੁਨੀਆ ਦੇ ਲਈ ਕਿ ਐਜੂਕੇਸ਼ਨ ਕਿੰਨੀ ਜ਼ਿਆਦਾ ਜ਼ਰੂਰੀ ਹੈ ਤੇ ਇੱਕ ਦੇਸ਼ ਚਾਹੇ ਤਾਂ ਆਪਣੇ ਦੇਸ਼ ਦੇ ਇੱਕ ਬੱਚੇ ਨੂੰ ਐਜੂਕੇਟ ਕਰਨ ਦੇ ਲਈ ਆਪਣੇ ਦੇਸ਼ ਦੇ ਪੂਰੇ ਦਾ ਪੂਰਾ ਸਿਸਟਮ ਬਦਲ ਸਕਦਾ ਹੈ। ਐਵੇਂ ਨਹੀਂ ਕਿਹਾ ਜਾਂਦਾ ਕਿ ਜਪਾਨ ਪੂਰੀ ਦੁਨੀਆ ਨਾਲੋਂ 100 ਸਾਲ ਅੱਗੇ ਦੀ ਸੋਚਦਾ ਹੈ, ਤਾਂ ਕਾਰਨ ਤੁਹਾਡੇ ਸਾਹਮਣੇ ਹੈ।